ਹੁਣ ਤਾਂ ਭਾਵੇਂ ਅਸੀਂ ਅੱਜ ਐਲਾਨ ਕੀਤਾ ਪੈਦਲ ਦਾ, ਲਗਭਗ ਪ੍ਰੈਸ ਦੇ ਸੀਨੀਅਰ ਪੱਤਰਕਾਰ ਜਾਣਦੇ ਹੁੰਦੇ ਜੇ ਜਥਾ ਜਾਊਗਾ ਤੇ ਫਿਰ ਚੱਲ ਕੇ ਹੀ ਜਾਊਗਾ, ਜੇ ਵਹੀਕਲ ਨਹੀਂ ਹੈਗਾ। ਤੇ ਜਦੋਂ ਇਹ ਡਿਬੇਟ ਚੱਲੀ ਆ ਵੀ ਭਾਈ ਹੁਣ ਤਾਂ ਤੁਸੀਂ ਆਪ ਕਹਿੰਦੇ ਸੋ ਹੁਣ ਕੀ, ਫਿਰ ਉਹਨੂੰ ਠੰਡਾ ਕਰਨ ਵਾਸਤੇ ਇੱਕ ਸਿੱਲ ਹਿਲਾਤੀ ਤੇ ਪਰਸੈਪਸ਼ਨ ਇਹ ਬਣਾਤੀ ਵੀ ਹੁਣ ਸ਼ੰਭੂ ਬਾਰਡਰ ਖੁੱਲ ਰਿਹਾ ਜੀ। ਠੀਕ ਹੈ ਜੀ। ਜਦੋਂ ਇਹ ਗੱਲਾਂ ਦਾ ਮਸਲਾ ਟੀਵੀ ਚੈਨਲਾਂ ਤੇ ਆਇਆ ਵੀ ਤੁਸੀਂ ਬਾਰਡਰ ਖੋਲ ਰਹੇ ਹੋ, ਫਿਰ ਜਿਵੇਂ ਹਰਿਆਣੇ ਦੇ ਭਾਜਪਾ ਦੇ ਪ੍ਰਵਕਤਾ ਬੋਲੇ ਆ ਵੀ ਜੇ ਜੀ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਾ ਬਣਨਗੇ। ਹੁਣ ਅਮਨ ਕਾਨੂੰਨ ਲਈ ਖਤਰੇ ਦੀ ਪਰਿਭਾਸ਼ਾ ਕੀ ਹੈ, ਇਹ ਕੌਣ ਤੈਅ ਕਰੂਗਾ? ਉਸੇ ਵੇਲੇ ਬੈਕਫੁੱਟ ਤੇ ਵੀ ਲੋਕਾਂ ਦੇ ਵਿੱਚ ਇਹ ਰੋਸ ਜਾ ਰਿਹਾ, ਜਿਹੜੇ ਲੋਕ ਵੀ ਕਿਉਂ ਰਸਤਾ ਬੰਦ ਆ, ਉਹਨਾਂ ਲੱਗਾ ਵੀ ਠੀਕ ਆ, ਕਿਸਾਨਾਂ ਨੇ ਵਧੀਆ ਫੈਸਲਾ ਕਰ ਲਿਆ, ਸਰਕਾਰ ਕੋਲੇ ਕੋਈ ਬਹਾਨਾ ਨਹੀਂ ਹੁਣ ਸਾਡੀ ਗੱਲ ਦੀ ਜਵਾਬ ਦਾ। ਤੇ ਉਸੇ ਵੇਲੇ ਫਿਰ ਉਹ ਮਾੜੀ ਜਿਹੀ ਸਿੱਲ ਹਿਲਾ ਕੇ ਤੇ ਉਹ ਪਰਸੈਪਸ਼ਨ ਜਿਹੜੀ ਬਣਾਉਣ ਦਾ ਯਤਨ ਕੀਤਾ, ਸ਼ੰਭੂ ਬਾਰਡਰ ਖੋਲ ਰਹੇ ਆ। ਉਹ ਪਿਛਲੇ ਬੰਨੇ ਜਿਹੜੀਆਂ ਵਾਟਰ ਕੈਨਨ ਦੀਆਂ ਗੱਡੀਆਂ ਉਹ ਵੀ ਛੱਡ ਕੇ ਚੈੱਕ ਕਰਦੇ ਆ ਵੀ ਕਿਤੇ ਜੰਗ ਜੁੰਗ ਤਾਂ ਨਹੀਂ ਲੱਗ ਗਿਆ ਵੀ ਇਹਨਾਂ ਨੂੰ। ਠੀਕ ਆ ਜੀ। ਜਾਣੀ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਣ ਨੂੰ ਕੁਝ ਹੋਰ, ਇਹ ਨਜ਼ਰ ਆ ਰਹੇ ਆ। ਦੁੱਖ ਦੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ 350 ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ 'ਚ ਬਹੁਤਾ ਕੁਝ ਹੈ ਨਹੀਂ ਹੈ। ਠੀਕ ਹੈ ਜੀ। ਵੋਟਾਂ ਤਾਂ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀਆਂ ਲੈਣੀਆਂ, ਔਰ ਘੱਟੋ ਘੱਟ ਜੇ ਜਿਹੜਾ ਅੱਜ ਕੱਲ ਕਾਰਪੋਰੇਟ ਮਾਡਲ ਆ, ਕਾਰਪੋਰੇਟ ਦੇ ਕੋਈ ਜੇ ਵਪਾਰੀਆਂ ਦੇ ਐਮਪੀ ਕਹਿ ਲਈਏ ਤਾਂ ਥੋੜੇ ਹੋਣਗੇ ਉੱਥੇ, 40-50 ਹੋਣਗੇ। ਟੋਟਲ ਲੌਬੀ ਵਪਾਰੀਆਂ ਦੇ ਹੱਕ 'ਚ ਨੀਤੀਆਂ ਬਣਾਉਂਦੀ ਨਜ਼ਰ ਆਉਂਦੀ ਹੈ। ਠੀਕ ਹੈ ਜੀ। ਅਸੀਂ ਕਹਿੰਦੇ ਇਹ ਵਿਰੋਧੀ ਧਿਰ ਨੂੰ ਹੱਕ ਆ ਵੀ ਉਹ ਅਦਾਨੀ ਜੀ ਦੇ ਮੁੱਦੇ ਤੇ ਪਾਰਲੀਮੈਂਟ ਨੂੰ ਰੋਕੇ, ਉਹਨਾਂ ਦਾ ਆਪਣਾ ਹੈਗਾ, ਜਾਂ ਯੂਪੀ 'ਚ ਜੋ ਕੁਝ ਹੋਇਆ ਜਾਂ ਮਨੀਪੁਰ 'ਚ ਜੋ ਕੁਝ ਹੋਇਆ, ਪਰ ਕੀ ਮੁੱਦਾ ਕਿਸਾਨਾਂ ਮਜ਼ਦੂਰਾਂ ਦਾ ਵਾ? ਇਹ ਦੇਸ਼ ਨਾਲ ਜੁੜਿਆ ਹੋਇਆ, ਦੇਸ਼ ਕਿਸਾਨ ਮਜ਼ਦੂਰ ਨਾਲ ਵੱਜਦਾ। ਅੱਜ ਕਿਸਾਨ ਮਜ਼ਦੂਰ ਮਰ ਰਹੇ ਆ, ਠੀਕ ਹੈ ਜੀ, ਔਰ ਉਹਦੇ ਲਈ ਕੌਣ ਜ਼ਿੰਮੇਵਾਰ? ਜਿਹੜੀ ਵੀ ਧਿਰ ਇਲੈਕਸ਼ਨ ਜਿੱਤਦੀ ਆ, ਆਮ ਆਦਮੀ ਪਾਰਟੀ Punjab ਜਿੱਤੀ, ਕਹਿੰਦੇ ਜੀ ਸਾਡਾ ਆਰਥਿਕ ਵਿਕਾਸ ਦਾ ਮਾਡਲ ਤੋਂ ਲੋਕ ਖੁਸ਼ ਹੋ ਗਏ। ਭਾਜਪਾ ਜਿੱਤੀ, ਉਹ ਕਹਿੰਦੇ ਜੀ ਸਾਡੇ ਆਰਥਿਕ ਵਿਕਾਸ ਮਾਡਲ ਤੋਂ ਲੋਕ ਖੁਸ਼ ਹੈਗੇ ਆ। ਝਾਰਖੰਡ ਦੇ ਵਿੱਚ ਜਿਹੜੀ ਪਾਰਟੀ ਜਿੱਤੀ, ਇੰਡੀਆ ਗਠਜੋੜ ਜਿੱਤਾ, ਉਹ ਉੱਥੇ ਦਾਅਵੇ ਕਰਦੇ ਆ। ਜਿਹੜੀ ਆਪ ਸਰਕਾਰ ਨੇ, ਸੁਪਰੀਮ ਕੋਰਟ ਨੇ ਕਮੇਟੀ ਬਣਾਈ ਆ, ਸਾਡੀ ਗੱਲ ਦਾ ਜਵਾਬ ਕਿਸੇ ਵੀ ਭਾਜਪਾ ਦੇ ਲੀਡਰ ਤੋਂ ਅਸੀਂ ਸਵੈਮ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਜੀ ਕੋਲ ਮੰਗਣਾ ਚਾਹਾਂਗੇ ਵੀ ਜਿਹੜੀ ਉਹਨੇ ਰਿਪੋਰਟ ਵਿੱਚ ਕਿਹਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ, ਕਰਜ਼ੇ ਕਰਕੇ, ਉਹਦੇ ਤੇ ਕੀ ਉਹਨਾਂ ਦਾ ਵਿਚਾਰ ਹੈ? ਦੱਸਣ ਨਾ ਵੀ ਤੁਹਾਡਾ ਵਿਕਾਸ ਮਾਡਲ ਇਹ ਕਿੱਥੇ ਸਹੀ ਆ। ਫਿਰ ਉਹ ਕਹਿੰਦੇ ਜੀ ਡਬਲ ਇੰਜਨ ਵਾਲੀ ਸਰਕਾਰ ਆ। ਪਿਛਲੀ ਵਾਰੀ ਪ੍ਰਾਈਮ ਮਿਨਿਸਟਰ ਸਾਹਿਬ ਕਹਿ ਕੇ ਗਏ ਸੀ ਵੀ 24 ਫਸਲਾਂ ਤੇ ਐਮਐਸਪੀ ਦੇ ਦੇਣੀ ਆ, ਸੈਣੀ ਸਾਹਿਬ ਜਾਂ ਖੱਟੜ ਸਾਹਿਬ। ਰਿਪੋਰਟ ਤਾਂ ਇਹ ਕਹਿ ਰਹੀ ਹੈ ਵੀ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ 76,000 ਕਰੋੜ ਰੁਪਏ ਦਾ ਕਰਜ਼ਾ ਵਾ ਹਰਿਆਣੇ ਦੇ ਕਿਸਾਨਾਂ ਸਿਰ, ਮੁਕਾਬਲੇਤਨ Punjab ਦੇ ਵਿੱਚ 73,000 ਕਰੋੜ ਰੁਪਏ ਦਾ ਕਰਜ਼ਾ। ਤੋਂ ਉਹਨੂੰ ਦੱਸਣ ਨਾ ਵੀ ਇਹ 76,000 ਕਰੋੜ ਰੁਪਏ ਚੜ੍ਹ ਕਿਉਂ ਗਿਆ, ਜੇ ਤੁਸੀਂ ਐਮਐਸਪੀ ਤੇ ਫਸਲਾਂ ਵੀ ਖਰੀਦੀ ਜਾਂਦੇ ਹੋ, ਸਾਰਾ ਕੁਝ ਸਹੀ ਚੱਲੀ ਜਾਂਦਾ, ਇਹਦਾ ਜਵਾਬ ਕੌਣ ਦਊਗਾ? ਉਹ ਇਹਨਾਂ ਜਵਾਬਾਂ ਤੋਂ ਭੱਜ ਰਹੇ ਨੇ। ਔਰ ਉਸੇ ਕਮੇਟੀ ਨੇ ਸਬਮਿਟ ਕੀਤਾ ਵਾ, ਜੋ ਮੀਡੀਆ 'ਚ ਆਇਆ, ਮੇਰੇ ਕੋਲ ਹਾਰਡ ਕਾਪੀ ਕੋਈ ਨਹੀਂ, ਜੋ ਮੀਡੀਆ 'ਚ ਰਿਪੋਰਟਾਂ ਨਿਕਲ ਕੇ ਆਈਆਂ ਵੀ ਕਿਸਾਨਾਂ ਦੇ ਲਾਗਤ ਖਰਚੇ ਨਹੀਂ ਪੂਰੇ ਹੋ ਰਹੇ ਔਰ ਉਹਨਾਂ ਨੂੰ ਮੰਡੀ ਦੇ ਵਿੱਚ ਚੰਗੇ ਭਾਅ ਨਹੀਂ ਮਿਲਦੇ ਹੈਗੇ, ਔਰ ਇਸ ਕਰਕੇ ਸਰਕਾਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੇ ਆਪਣਾ ਮਨ ਬਣਾਵੇ, ਜਿਹੜੀ ਰਿਪੋਰਟ ਆ ਰਹੀ ਹੈ ਵਿੱਚ ਉਹਦੇ ਨਿਕਲ ਕੇ ਆ ਰਹੀ ਆ। ਤਾਂ ਇਹ ਤੋਂ ਅਗਾਂਹ ਜਿਹੜੀ ਸਰਕਾਰ ਨੇ ਰਿਪੋਰਟਾਂ ਵਿੱਚ ਆਇਆ ਸੀਗਾ, ਸ਼ਾਂਤਾ ਕੁਮਾਰ ਕਮੇਟੀ ਦੀ ਰਿਪੋਰਟ ਸੀਗਾ ਵੀ ਕੱਲੀ ਦੇਸ਼ ਵਿੱਚ ਜਿੰਨੀ 100% ਫਸਲ ਦੀ ਪੈਦਾਵਾਰ ਕਰਦੇ ਸੀ, ਉਹਦਾ ਕੇਂਦਰ ਕੱਲਾ 6% ਹੀ ਐਮਐਸਪੀ ਤੇ ਖਰੀਦ ਕਰਦਾ ਵਾ ਤੇ ਬਾਕੀ 96% ਭਾਈ ਵਪਾਰੀਆਂ ਨੂੰ ਲੁੱਟਣ ਵਾਸਤੇ ਰੱਖਤਾ। ਐਡਾ ਵੱਡਾ ਝੂਠ ਕਿਹੜੀ ਦੁਨੀਆ ਚੱਲੂਗਾ? ਇਸੇ ਕਰਕੇ ਕਹਿੰਦੇ ਆ ਕਿ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ। 23 ਫਸਲਾਂ ਤੇ ਜਿਹੜਾ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੰਗ ਰਹੇ ਆ, ਕੇਵਲ ਕਹਿੰਦੇ ਆ ਵੀ ਟੋਟਲ ਫਸਲਾਂ ਤੋਂ 29% ਹੀ ਉਹਦੇ ਵਿੱਚ ਖਰੀਦ ਹੋਣੀ ਆ। ਹਜੇ ਵੀ ਉਹਦੇ 'ਚ ਫਿਰ 71% ਕਿਸਾਨ ਬਾਹਰ ਰਹਿ ਜਾਣੇ ਨੇ, ਉਹ ਅੱਗੇ ਦਾ ਸਵਾਲ ਹੈਗਾ। ਤੋਂ ਜਿਹੜੀਆਂ 23 ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਆ, ਹਿੰਦੁਸਤਾਨ ਦੀ ਕੁੱਲ ਪੈਦਾਵਾਰ ਦਾ ਉਹ 29-30% ਆ, ਉਹ 'ਚ ਇੰਨਾ ਜ਼ਿਆਦਾ ਵੀ ਨਹੀਂ ਹੈਗਾ ਵੀ ਸਾਰੀ ਖਰੀਦ ਰਿਹਾ। ਤੋਂ ਅਸੀਂ ਬੜੀ ਡਿਟੇਲ ਨਾਲ, ਬੜੇ ਟੈਕਨੀਕਲ ਢੰਗ ਨਾਲ, ਬੜੇ ਤੱਥ ਰੱਖ ਕੇ ਸਰਕਾਰਾਂ ਨੂੰ ਸਾਹਮਣੇ ਬੋਲ ਰਹੇ ਹਾਂ ਵੀ ਤੁਸੀਂ ਜੋ ਕੁਝ ਕਰ ਰਹੇ ਹੋ, ਇਹ ਤੁਸੀਂ ਜੋ ਵੀ ਇੱਥੇ ਆ ਰਿਹਾ ਵਾ, ਕੰਪਨੀਆਂ ਆ ਰਹੀਆਂ, ਜੋ ਵੀ ਉਹਨਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਬਾਜ਼ਾਰ 'ਚ ਵੇਚ ਰਹੀਆਂ ਨੇ, ਉਹ ਸਾਰੇ ਮੁਨਾਫੇ 'ਚ ਨੇ, ਉਹ ਕੋਈ ਵੀ ਘਾਟੇ 'ਚ ਨਹੀਂ ਵਿਕਦਾ। ਆਹ ਬੈਠੇ ਆ ਗਊ ਦੇ ਜਾਏ, ਜਿਹੜੇ ਪਿਛਲੇ 70, ਤਕਰੀਬਨ 70-75 ਸਾਲਾਂ ਤੋਂ ਲਾਗਤ ਖਰਚੇ ਤੇ ਵੀ ਨਹੀਂ ਉਹਨਾਂ ਦੀ ਫਸਲ ਵਿਕ ਰਹੀ। ਔਰ ਫਿਰ ਜੱਗੋਂ ਬਾਹਰ ਵੀ ਇਹ ਹੁੰਦੀ ਆ ਵੀ ਜਿੱਥੇ ਕਹਿੰਦੇ Punjab ਹਰਿਆਣੇ 'ਚ ਐਮਐਸਪੀ ਮਿਲ ਰਹੀ ਆ, ਉੱਥੇ ਐਤਕੀ 4-400 ਰੁਪਈਆ ਝੋਨਾ ਘੱਟ ਰੇਟ ਤੇ ਲੁੱਟ ਲਿਆ ਜਾਂਦਾ। ਔਰ ਐਫਸੀਆਈ ਦੀ ਨਵੀਂ ਚਿੱਠੀ ਆ ਜਾਂਦੀ ਆ ਵੀ Punjab ਸਰਕਾਰ ਅਗਲੀ ਕਣਕ ਕਿੱਥੇ ਲਾਉਣੀ ਆ, ਉਹਦਾ ਪ੍ਰਬੰਧ ਕਰ ਲਵੇ। ਹਜੇ ਪਹਿਲਾ ਕ੍ਰਾਈਸਿਸ ਮੁੱਕਾ ਨਹੀਂ, ਨਵਾਂ ਕ੍ਰਾਈਸਿਸ ਫਿਰ Punjab ਦੇ ਸਾਹਮਣੇ ਖੜਾ ਹੋ ਗਿਆ।
ਔਰ ਚਾਹੇ Punjab ਵਾਲੀ ਸਰਕਾਰ ਹੋਵੇ ਚਾਹੇ ਕੇਂਦਰ ਵਾਲੀ, ਕਹਿੰਦੇ ਜੀ ਬਦਲਵੀਂ ਖੇਤੀ, ਡਿਵਰਸੀਫਿਕੇਸ਼ਨ ਦਾ ਨਾਂ ਲੈਂਦੇ ਆ, ਵੀ ਉਹ ਕਿਵੇਂ ਹੋ ਜਾਊਗਾ ਜਿੰਨਾ ਚਿਰ ਤੁਸੀਂ ਫਸਲ ਦੀ ਖਰੀਦ ਦੀ ਗਰੰਟੀ ਨਹੀਂ ਕਰਦੇ? ਕੋਈ ਕਿਸਾਨ ਕਣਕ ਝੋਨੇ ਦੇ ਚੱਕਰ ਚੋਂ ਕਿਉਂ ਨਿਕਲੂਗਾ? ਇਸੇ ਕਰਕੇ ਕਹਿੰਦੇ ਵੀ ਕਹਿ ਰਹੇ ਮਾਹਰ ਵੀ 15 18 ਸਾਲਾਂ 'ਚ Punjab ਦੀ ਜ਼ਮੀਨ ਹੇਠਲਾ ਪਾਣੀ ਇਹ ਨਹੀਂ ਰਹਿਣਾ ਹੈਗਾ, ਉਹ ਥੱਲੇ ਚੱਲ ਜਾਣਾ। ਅਸੀਂ ਕਹਿੰਦੇ ਜੇ ਤੇਲ ਬੀਜਾਂ ਤੇ ਸਾਨੂੰ MSP ਪੱਕੀ ਖਰੀਦ ਦੇ ਦਿਓ, ਮੱਕੀ ਤੇ ਦੇ ਦਿਓ, ਠੀਕ ਹੈ, ਤੇ ਇਹ ਤੋਂ ਗਾਂਹ ਦਾਲਾਂ ਤੇ ਦੇ ਦਿਓ, ਤੇ ਅਸੀਂ ਘੱਟੋ ਘੱਟ ਝੋਨੇ ਦਾ ਬਦਲ ਤਾਂ ਲੱਭ ਲਈਏ। ਕਪਾਹ ਜਿਹੜੀ ਸਾਰੀ ਪੱਟੀ ਸੀ ਮਾਲਵੇ ਦੀ, ਉਹ ਸਾਰੀ ਖਤਮ ਕਰ ਲਈ ਅਸੀਂ। ਗੰਨਾ ਉੱਜੜਨ ਦੇ ਕਿਨਾਰੇ ਲੱਗਾ ਹੋਇਆ। ਤੋ ਕਿਵੇਂ ਖੇਤੀ ਸੰਕਟ ਨੂੰ ਹੱਲ ਕਰੋਗੇ? ਕੱਲਾ ਗੱਲਾਂ ਨਾਲ ਤਾਂ ਨਹੀਂ ਸਰਨਾ ਹੈਗਾ। ਇਸ ਕਰਕੇ ਅਸੀਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਵੀ ਕਿਸਾਨ ਲੀਡਰਾਂ ਤੇ ਇਹ ਪਹਿਲਾ ਅਟੈਕ ਨਹੀਂ ਹੈ। ਤਾਂ ਮੈਂ ਅਗਲੀ ਵਾਰੀ ਤੁਹਾਨੂੰ ਸ਼ੰਭੂ ਆਉਣ ਨੂੰ ਕਿਹਾ ਕਿ ਸ਼ੰਭੂ ਨੂੰ ਮਜ਼ਬੂਤ ਕਰਨਾ, ਸਾਡੇ ਕੋਲ ਬਹੁਤੀ ਵਾਰ ਸ਼ਾਇਦ ਇੱਥੇ ਨਾ ਆਉਣ ਦੇਵੇ ਸਰਕਾਰ ਸਾਨੂੰ, ਠੀਕ ਹੈ ਜੀ। ਇਸ ਕਰਕੇ Punjab ਦੀ ਜਨਤਾ ਨੂੰ ਕਿਉਂਕਿ ਇਹ ਅੰਦੋਲਨ ਸਾਰਿਆਂ ਦਾ ਅੰਦੋਲਨ ਹੈ, ਠੀਕ ਹੈ ਜੀ। ਕੌਣ ਇਹਦੀ ਅਗਵਾਈ ਕਰਦਾ, ਕੌਣ ਨਹੀਂ ਕਰਦਾ, ਇਹ ਮੈਟਰ ਨਹੀਂ ਰੱਖਦਾ। ਅੰਦੋਲਨ ਕਿੰਨਾ ਵਾਸਤੇ, ਅੰਦੋਲਨ ਦੀਆਂ ਮੰਗਾਂ ਕੀ ਹੈ, ਮੈਟਰ ਇਹ ਰਹੇਗਾ ਹੈਗਾ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਸਾਡੇ ਕਿਸਾਨ ਖਨੌਰੀ ਹੋਵੇ, ਸ਼ੰਭੂ ਬਾਰਡਰ ਹੋਵੇ, ਉੱਥੇ ਪਹੁੰਚਣ ਦਾ ਯਤਨ ਕਰਨ। ਹਾਂਜੀ ਭੋਜਰਾਜ।
ਸੁਖਦੇਵ ਸਿੰਘ ਜੀ ਭੋਜਰਾਜ ਅੱਗੇ ਆਪਣੀ ਗੱਲ ਰੱਖਣਗੇ ਜੀ।
ਹਾਂਜੀ ਪੱਤਰਕਾਰ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਵੇਂ ਲੰਬੇ ਸਮੇਂ ਤੋਂ ਗੱਲਬਾਤ ਸਰਕਾਰ ਨਹੀਂ ਕਰ ਰਹੀ, 18 ਫਰਵਰੀ ਦਾ ਜ਼ਿਕਰ ਹੈ। ਸੋ ਦੋਨਾਂ ਫੋਰਮਾਂ ਨੇ ਵਿਚਾਰ ਚਰਚਾ ਕਰਕੇ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ 26 ਨਵੰਬਰ ਤੋਂ ਮਰਨ ਵਰਤ ਸ਼ੁਰੂ ਕੀਤਾ ਹੈ, ਸੋ ਉਸ ਵੇਲੇ ਨਾਲ ਲੱਗਦੀ ਜਿਹੜੀ ਆ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਵੀ ਆਈ ਸੀ ਕਿ ਜੇਕਰ 10 ਦਿਨ ਸਰਕਾਰ ਮਸਲਿਆਂ ਵੱਲ ਗੌਰ ਨਹੀਂ ਕਰਦੀ ਤਾਂ ਫਿਰ ਪੈਦਲ ਜਥੇ ਜਿਹੜੇ ਸ਼ੰਭੂ ਤੋਂ ਹੈ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ। ਸੋ ਜੋ ਸਰਕਾਰ ਦਾ ਰਵੱਈਆ ਰਿਹਾ ਉਹ ਬਹੁਤ ਵੱਡਾ ਕਰੂਰਤਾ ਭਰਿਆ ਰਿਹਾ। ਸਰਕਾਰ ਨੇ ਕਿਸਾਨਾਂ ਵੱਲ ਨੂੰ ਪੈਰ ਵਧਾਉਣ ਦੀ ਬਜਾਏ ਉਹਨਾਂ ਨੇ ਸਤਿਕਾਰਯੋਗ ਡੱਲੇਵਾਲ ਸਾਹਿਬ ਜੀਆਂ ਨੂੰ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਚੱਕਿਆ, ਜੋ ਕਿ ਗੈਰ ਕਾਨੂੰਨਨ ਕਾਰਵਾਈ ਸੀ। ਔਰ ਜਿਵੇਂ ਫਿਰ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ, ਉਹ ਵੀ ਗੈਰ ਕਾਨੂੰਨਨ ਕਾਰਵਾਈ।
ਔਰ ਜੇਕਰ ਅਸੀਂ ਮਿਲਣ ਗਏ ਤੇ ਉੱਥੇ ਜੋ ਉਹਨਾਂ ਹਰਕਤਾਂ ਕੀਤੀਆਂ ਸਾਰੀਆਂ ਗੈਰ ਕਾਨੂੰਨਨ। ਝੂਠ ਬੋਲਿਆ ਪ੍ਰਸ਼ਾਸਨ ਨੇ ਕਿ ਇੱਥੇ ਹੈ ਹੀ ਨਹੀਂ, ਜੇ ਹੈਗੇ ਆ ਤੇ ਉਹ ਜਦੋਂ ਮੰਨੇ ਤੇ ਫਿਰ ਕਹਿੰਦੇ ਜੀ ਉਹ ICU 'ਚ ਨੇ। ਤੰਦਰੁਸਤ ਬੰਦੇ ਨੂੰ ਚੁੱਕ ਕੇ ਲੈ ਕੇ ਆਓ ਤਾਂ ਉਹ ICU ਦੇ ਵਿੱਚ ਕਿਵੇਂ ਚਲੇ ਗਏ? ਫਿਰ ਝੂਠ ਬੋਲਿਆ ਜਾ ਰਿਹਾ ਡਾਕਟਰਾਂ ਵੱਲੋਂ ਵੀ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। ਸੋ ਕਹਿਣ ਤੋਂ ਭਾਵ ਕਿ ਇਹਨਾਂ ਦੀ ਕਾਰਜਕਾਰੀ ਜਿਹੜੀ ਹੈ ਕਿਸਾਨਾਂ ਵੱਲ ਨੂੰ ਬਿਲਕੁਲ ਨਾ ਪੱਖੀ ਹੈ। ਸਰਕਾਰ ਚਾਹੇ Punjab ਦੀ ਹੋਵੇ ਚਾਹੇ ਕੇਂਦਰ ਦੀ ਹੋਵੇ, ਹੁਣ ਮਸਲੇ ਤਾਂ 12 ਜਿੰਨਿਆਂ ਦੀ ਲੜਾਈ ਹੋ ਰਹੀ ਹੈ ਕੇਂਦਰ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਲੈ ਕੇ ਮੋਰਚੇ ਲੱਗੇ ਆ ਔਰ ਜਿਨ੍ਹਾਂ ਨੂੰ ਲੈ ਕੇ ਮਰਨ ਵਰਤ ਜਾਰੀ ਹੈ। ਤੇ ਚੱਕਿਆ Punjab ਪੁਲਿਸ ਨੇ, ਤਕਲੀਫ Punjab ਸਰਕਾਰ ਨੂੰ ਹੁੰਦੀ ਹੈ। ਤਾਂ ਇਹ ਗੱਲ ਤਾਂ ਪਹਿਲਾਂ ਤੋਂ ਹੀ ਸਪਸ਼ਟ ਹੈ ਕਿ ਸਰਕਾਰਾਂ ਨੂੰ ਵੱਖ-ਵੱਖ ਕਰਕੇ ਵੇਖਿਆ ਨਹੀਂ ਜਾ ਸਕਦਾ। ਉਹ ਵੀ ਕਾਰਪੋਰੇਟਾਂ ਦਾ ਕੰਮ ਕਰਦੇ ਆ ਤੇ ਇਹ ਵੀ ਕਾਰਪੋਰੇਟਾਂ ਦਾ ਕੰਮ ਕਰਦੇ ਆ। ਸੋ ਇਸ ਲਈ ਜਿੰਨਾ ਸਰਕਾਰਾਂ ਕਿਸਾਨਾਂ ਤੋਂ ਪਿੱਛੇ ਨੂੰ ਭੱਜ ਰਹੀਆਂ ਨੇ, ਓਨਾ ਹੀ Punjab ਦੇ ਲੋਕਾਂ ਦੇ ਵਿੱਚ ਸਰਕਾਰ ਦੇ ਵਿਰੁੱਧ ਰੋਹ ਵੱਧ ਰਿਹਾ। ਲੋਕ ਮੂਵ ਹੋ ਰਹੇ ਆ ਖਨੌਰੀ ਵੱਲ ਨੂੰ, ਮੂਵ ਹੋ ਰਹੇ ਆ ਸ਼ੰਭੂ ਵੱਲ ਨੂੰ। ਸੋ ਅਜਿਹੇ ਹਾਲਾਤਾਂ ਦੇ ਵਿੱਚ ਫੈਸਲੇ ਅਟਲ ਨੇ ਕਿ ਲੜੀਵਾਰ ਮਰਨ ਵਰਤ ਜਿਹੜਾ ਉਹ ਚੱਲਦਾ ਰਹੇਗਾ। ਅਗਰ ਜਗਜੀਤ ਸਿੰਘ ਜੀਆਂ ਨੂੰ ਕੁਝ ਹੁੰਦਾ ਹੈ ਤਾਂ ਉਸ ਦੇ ਮਗਰ ਬਹੁਤ ਲੰਬੀ ਲਾਈਨ ਹੈ ਔਰ ਉੱਥੇ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜੀ 10 ਦਿਨ ਦੀ ਕਾਲ ਹੈ ਕਿ 6 ਦਸੰਬਰ ਨੂੰ ਪੈਦਲ ਜਥੇ ਆਪਣਾ ਲੋੜੀਂਦਾ ਸਮਾਨ ਨਾਲ ਲੈ ਕੇ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ, ਉਹ ਹਰ ਹਾਲਤ ਦੇ ਵਿੱਚ ਕੂਚ ਕਰਨਗੇ। ਔਰ Punjab ਦੇ ਲੋਕ ਇਸ ਗੱਲ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਹਿਮਤੀ ਔਰ ਸਹਿਯੋਗ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਭਦਾ ਹੈ ਕਿ ਹੁਣੇ ਜਿਹੜਾ ਵਰਤਾਰਾ ਵਾਪਰਿਆ ਹੈ, ਜਿਨ੍ਹਾਂ ਚੀਜ਼ਾਂ ਦਾ ਸਾਨੂੰ ਖਦਸ਼ਾ ਸੀ, Punjab ਸਰਕਾਰ ਨੇ ਕੇਂਦਰ ਨਾਲ ਮਿਲ ਕੇ ਉਹ ਕਰ ਦਿੱਤਾ, ਜਿਹੜੀ ਝੋਨੇ ਦੀ MSP ਇਹਨਾਂ ਤੋੜੀ ਹੈ। ਅੱਜ ਇੱਕ ਵੀ ਕਿਸਾਨ ਜਿਹੜਾ ਉਹ ਇਹ ਗੱਲ ਨਹੀਂ ਕਹਿ ਸਕਦਾ ਕਿ ਕਿਸੇ ਨੂੰ ਝੋਨੇ ਦੀ ਫਸਲ ਦਾ ਪੂਰਾ ਰੇਟ ਮਿਲਿਆ ਹੋਏ। ਹਾਲਾਂ ਤਾਂ ਪੂਰਾ ਮੋਰਚਾ ਲੱਗਿਆ ਔਰ ਤਿਆਰੀਆਂ ਸੀਗੀਆਂ ਕਿ ਆਪਾਂ ਅੱਗੇ ਜਾਵਾਂਗੇ, ਤੇ ਫਿਰ ਵੀ MSP ਇਹਨਾਂ ਤੋੜੀ ਹੈ। ਸੋ ਇਸ ਕਰਕੇ ਅਜਿਹੇ ਜਿਹੜੇ ਕੂਚ ਨੇ ਇਹ ਬਹੁਤ ਜ਼ਰੂਰੀ ਔਰ ਹਰ ਹਾਲਤ ਵਿੱਚ ਇਹ ਜਿਹੜੇ ਨੇਪਰੇ ਚੜ੍ਹਨਗੇ।